ਟੂ ਵੀਲ ਵਾਲੇ ਰੇਟ ਦੇ ਵਿੱਚ ਫੋਰ ਬਾਈ ਫੋਰ ਛੱਤੀ ਤੀਹ ਲੈ ਜਿਓ। ਪਹਿਲਾਂ ਤਾਂ ਟਾਇਰਾਂ ਦੇ ਮਾਰ ਕੈਮਰਾ ਇਧਰਲੇ ਪਾਸੇ ਦੇਖ।
ਹਾਂ, ਉਵੇਂ ਹੀ ਪਏ ਆ ਵੀਰੇ।
ਕਿਆ ਬਾਤ ਆ ਯਾਰ, ਜਮਾ ਨਵੇਂ ਟਾਇਰ ਆ।
ਊਂ ਚੱਲਿਆ ਅੱਠ ਸੌ ਘੰਟਾ।
ਅੱਠ ਸੌ ਘੰਟਾ ਚੱਲਿਆ ਟਰੈਕਟਰ, ਛਤਰੀ ਛੁਤਰੀ ਲੱਗੀ ਵੀ ਆ।
ਆ ਪੰਪ ਦੀ ਸ਼ੀਲਡ ਵਾਲਾ ਤੇਰਾਂ ਸੌ ਘੰਟਾ ਹੀ ਚੱਲਿਆ ਵਾ ਸਾਰਾ ਟਰੈਕਟਰ ਇਹ।
ਬਾਰਾਂ ਤੋਂ ਤੇਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਮਿੱਤਰੋ। ਪਹਿਲੇ ਨਾਮ ਆ, ਮਾਡਲ ਹੈਗਾ ਸਤਾਰਾਂ।
ਹਾਂਜੀ, ਸਤਾਰਾਂ।
ਠੀਕ ਹੈ, ਸਤਾਰਾਂ ਮਾਡਲ ਦੇ ਵਿੱਚ ਆ ਟਰੈਕਟਰ। ਪੱਚੀ ਪੱਚੀ ਦਾ ਤੂੰ ਖਾਹੇ ਟਾਈਮ ਦਾ ਡਾਉਂਦਾ ਆਉਣਾ। ਮੈਂ ਕਹਿੰਦਾ ਤਿੰਨ ਲੱਖ ਤੀਹ ਹਜ਼ਾਰ ਦਾ ਦੇਖ ਦਾ ਪੈਂਤੀ ਵਿੱਚੋਂ ਪੱਚੀ ਦਾ ਲੈ ਵੀ ਸਵਾ ਤਿੰਨ ਲੱਖ ਦਾ ਮਿੱਤਰੋ ਅਰਜਨ ਲੈ ਜਾਓ।
ਪੱਚੀ ਦਾ ਦੇ ਦਾਂਗੇ ਤੈਨੂੰ, ਪੱਚੀ ਦਾ। ਹਾਂ ਜਾ, ਤੇਰੇ ਲਈ ਆਫਰ।
ਨੰਬਰ ਪੰਜਾਹ ਹੀ ਹੈ ਨਾ?
ਪੰਜਾਹ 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 ਚੈਪ ਵਾਲੀ ਕਾਪੀ, ਫਸਟ ਓਨਰ ਹੀ ਹੈ ਵੀ।
ਠੀਕ ਹੈ, ਪਹਿਲੇ ਨਾਮ ਆ ਤੇ ਇਹਦੇ ਚੋਂ ਤਾਂ ਪੜਾਕਾ ਵੱਡਾ ਹੀ ਪਾ ਨੇ।
ਹਾਂਜੀ,
ਚਾਲੀ ਹਜ਼ਾਰ ਰੁਪਇਆ ਮਾਨਤਾਨ ਅਰਜਨ ਦੇ ਵਿੱਚੋਂ ਹੋ ਜੂ।
ਕੋਈ ਇੰਨੇ ਰੇਟ 'ਚ ਮੋਡੀਫਾਈ ਹੋਇਆ ਦੇ ਜੇ ਟਰੈਕਟਰ, ਆਪਣੇ ਘਰੋਂ ਫ੍ਰੀ ਹੱਕ ਕੇ ਲੈ ਜੇ ਟਰੈਕਟਰ।
ਠੀਕ ਹੈ, ਤੇ ਕਿੰਨੇ ਦਾ ਪੜਾਕਾ ਪਾ ਦੇਗਾ?
ਹਾਂ, ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਫੋੜ ਲੈ ਜਾਓ ਮਿੱਤਰੋ, ਤਿਆਰ ਹੋਇਆ ਵਾ, ਟਾਇਰ ਨਵੇਂ ਆ, ਇੰਜਣ ਗੇਅਰ ਓਕੇ ਆ, ਤਿੰਨ ਸਾਲ ਦੀ ਪੇਂਟ ਦੀ ਗਾਰੰਟੀ ਆ।
ਹਾਂਜੀ ਹਾਂਜੀ, ਏਜੰਸੀ 'ਚ ਖੜਾ ਹੁੰਦਾ ਇਦਾਂ ਟੌਰ ਆ, ਟੂਕੇ ਦਾ ਪੇਂਟ ਆ, ਘੋੜਾ ਬੰਪਰ ਲੱਗਾ, ਮਗਰਾੜ ਦੂਜੇ ਲੱਗੇ, ਪੈਰਦਾਨ ਦੂਸਰੇ ਲੱਗੇ, ਅਗਲਾ ਫਰੰਟ ਵਾਲਾ ਹਿੱਸਾ ਫਾਰਮ ਸੱਠ ਦਾ, ਡਿਸਕ ਬ੍ਰੇਕਾਂ ਦੇ ਵਿੱਚ ਡੰਡਾ ਫੱਟੀ ਛਤਰੀ ਸਾਰਾ ਸਮਾਨ ਬਿਲਕੁਲ ਨਾਲ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਪਿੰਡ ਰੋਡੇ, ਜ਼ਿਲ੍ਹਾ ਮੋਗਾ ਦੇ ਵਿੱਚ, ਤੇ ਨਾਲ ਆਪਣੇ ਵੀਰ ਖੜਾ ਨਿੱਕਾ। ਨਿੱਕੇ, ਕੀ ਹਾਲ ਚਾਲ ਆ?
ਵਧੀਆ ਵੀਰੇ, ਤੁਸੀਂ ਦੱਸੋ ਆਪਣਾ?
ਸਿਹਤਾਂ ਕਾਇਮ ਆ?
ਵਧੀਆ ਹੀ ਵਧੀਆ।
ਤੇ ਬਾਕੀ ਯਾਰ ਅੱਜ ਉਹ ਚੀਜ਼ ਕੋਲ ਖੜਿਆ ਜਿਹਦੇ ਵਾਸਤੇ ਜਿਵੇਂ ਕਹਦੀ ਸਪੈਸ਼ਲਿਸਟ ਆ ਨਿੱਕਾ, ਸਪੈਸ਼ਲ ਆ ਫੋੜਾਂ ਦਾ, ਫੋੜ ਤਿਆਰ ਵੀ ਕਰਦਾ ਤੇ ਟਰੈਕਟਰ ਵੀਰ ਕੋਲ ਲਗਭਗ ਸਾਰੇ ਹੀ ਮਿਲ ਜਾਂਦੇ ਆ ਯਾਰ।
ਸਪੈਸ਼ਲ ਸਪੈਸ਼ਲ ਵੀਰੇ।
ਆ ਜਾਓ ਮਨ ਜਾ ਬਣਾ ਕੇ। ਤੇ ਟਰੈਕਟਰ ਨਿੱਕੇ ਅੱਜ ਰੇਟ ਜੇ ਚ ਦੇਣੇ ਆ ਜਮਾ।
ਹਾਂਜੀ ਹਾਂਜੀ ਹਾਂਜੀ, ਰੇਟ ਫੁੱਲ ਆ। ਕੋਈ ਬੰਦਾ ਇਸੇ ਰੇਟ ਮਿਲ ਜੇ ਤਾਂ ਫਿਰ ਆ ਕੇ ਕਹਿ ਦੀ ਵੀ ਹਾਂ ਆਹ ਰੇਟ 'ਚ ਉੱਥੇ ਵੀ ਮਿਲਦਾ।
ਠੀਕ ਹੈ, ਹਾਂ, ਤੇ ਫੋਰਡ ਇਹ ਤੋਂ ਹੋਰ ਵੀ ਸਸਤਾ ਲੈਣਾ। ਪਹਿਲਾਂ ਨੇ ਵੀਡੀਓ ਦੇ ਵਿੱਚ ਵੀ ਤੁਸੀਂ ਦੇਖਿਆ। ਤੇ ਪਹਿਲਾਂ ਹੁਣ ਫੋਰਡ ਤੇ ਆਉਣੇ ਆ। ਪਹਿਲਾਂ ਤਾਂ ਮੈਨੂੰ ਐਂ ਦੱਸ ਮਾਡਲ ਕਿੰਨਾ ਨਿੱਕੇ ਇਹ?
ਮਾਡਲ ਇਹ ਬਾਨਵੇਂ।
ਬਾਨਵੇਂ ਮਾਡਲ ਆ, ਨੰਬਰ ਪੰਜਾਹ ਆ, ਪੰਜਾਬ ਨੰਬਰ ਆ, ਬਾਨਵੇਂ ਮਾਡਲ ਆ ਟਰੈਕਟਰ ਤੇ ਰੰਗ ਪੇਂਟ ਟੂਕੇ ਦਾ ਰੰਗ ਪੇਂਟ ਆ ਤੇ ਗਾਰੰਟੀ ਵਾਰੰਟੀ ਵਾਂਗੇ।
ਹਾਂਜੀ, ਪੰਜਾਹ ਪੰਜਾਹ ਵੀਰੇ, ਟੂ ਕੇ ਦਾ। ਗਾਰੰਟੀ ਤਿੰਨ ਸਾਲ ਦੀ ਪੇਂਟ ਦੀ ਗਾਰੰਟੀ ਦੇ ਦੂੰਗਾ, ਜਿੰਨਾ ਟਾਈਮ ਬਾਕੀ ਸਾਂਭ ਲੂ ਅਗਲਾ ਉਨਾ ਟਾਈਮ।
ਠੀਕ ਹੈ, ਠੀਕ ਹੈ, ਤਿੰਨ ਸਾਲ ਦੀ ਕਿਹੜਾ ਰੰਗ ਪੇਂਟ ਦੀ ਗਾਰੰਟੀ ਹੈ।
ਹਾਂ ਹਾਂਜੀ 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 ਹਾਂਜੀ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਬਾਈ ਅਗਲਾ ਕਹਿੰਦਾ ਵੀ ਮੇਰੀ ਗਾਰੰਟੀ ਆਇਆ ਜਿਉਂ ਆਪ ਆ ਕੇ ਚੈੱਕ ਕਰੇ, ਫੁੱਲ ਵਧੀਆ ਇੰਜਨ ਗੇਅਰ, ਕਿਉਂਕਿ ਮਾੜੀ ਚੀਜ਼ ਤੇ ਕਦੇ ਪੈਸੇ ਅਗਲਾ ਇੰਨੇ ਲਾਉਂਦਾ ਨਹੀਂ।
ਠੀਕ ਹੈ, ਤੇ ਟਾਇਰ ਚਾਰੇ ਨਵੇਂ ਆ, ਛਾਤਰੀ ਵਗੈਰਾ ਲੱਗੀ ਵੀ ਆ ਤੇ ਅਸੈਸਰੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਈਆਂ ਜਰਾ, ਜਿਵੇਂ ਲਾਈਟ ਹੋ ਗਈ, ਆਪਣਾ ਏਅਰ ਕਲੀਨਰ ਹੋ ਗਿਆ, ਆ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਮਤਲਬ ਤਾਂ ਸਾਰੀਆਂ ਨਵੀਆਂ ਲੱਗੀਆਂ ਵਾ ਹਨਾ।
ਸਾਰੀਆਂ ਸਾਰੀਆਂ ਬਿਲਕੁਲ ਵੀਰੇ, ਮਗਰਾੜ ਵੀ ਨਵੇਂ ਹੋ ਗਏ।
ਐਂਡੀ ਉਂਡੀ ਗੀਟਰਾ ਸੀਟ ਵਗੈਰਾ ਹੋ ਗਈ, ਮਗਰਾੜ ਨਵੇਂ ਹੋ ਗਏ।
ਹਾਂਜੀ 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 ਹਾਂਜੀ, ਬਿਲਕੁਲ ਨਵਾਂ।
ਠੀਕ ਹੈ, ਜੇ ਆਪਾਂ ਗੱਲ ਕਰੀਏ
ਹਾਂਜੀ, ਕਿਉਂਕਿ ਮੇਨ ਟਾਇਰ ਬਹੁਤ ਪੈਸੇ ਖਾਈਦੇ, ਟਾਇਰ ਵੀ ਨਵੇਂ ਆ ਜੀ।
ਟਾਇਰ ਵੀ ਨਵੇਂ ਆ
ਹਾਂਜੀ, ਬੰਪਰ ਵੀ ਅੱਠ ਇੰਚੀ ਚੌੜਾ, ਇਹ ਨਹੀਂ ਗੱਲ ਕੋਈ।
ਤੇ ਜਿਹੜੀ ਡੰਡਾ ਫੱਟੀ ਮਗਰਲੀ ਅਸੈਸਰੀ ਪੂਰੀ ਹੋ।
ਸਾਰਾ ਕੁਝ ਮਿਲੂਗਾ ਵੀਰੇ ਯਾਰ ਟੋਟਲ।
ਠੀਕ ਹੈ, ਮਿਲ ਤੁਹਾਨੂੰ ਸਾਰਾ ਸਮਾਨ ਜਾਣਾ ਤੇ ਮਾਡਲ ਹੈਗਾ ਟਰੈਕਟਰ ਬਾਨਵੇਂ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਡਿਮਾਂਡ ਹੁਣ ਮੇਰੇ ਦਾ ਮੂੰਹ ਜ਼ਬਾਨੀ ਵੀ ਯਾਦ ਹੋਇਆ ਪਿਆ, ਡਿਮਾਂਡ ਨਿੱਕਾ ਕਰਦਾ ਹੁੰਦਾ ਜੀ ਦੋ ਪੰਜ ਇੱਕ ਪਚਾਨਵੇਂ ਦਾ ਕਹਿਣਾ ਹੁੰਦਾ। ਤੂੰ ਮੈਨੂੰ ਐ ਦੱਸ ਆਹ ਕਿੰਨੇ ਦਾ ਦੇਣਾ?
ਹਾਂਜੀ ਹਾਂਜੀ। ਤੂੰ ਦੱਸ ਕਿੰਨੇ ਦਾ ਅੱਜ ਫੁੱਲ ਛੋਟ ਕਰਕੇ ਦੇਣਾ ਟਰੈਕਟਰ, ਨਾਲੇ ਕੋਈ ਇੰਨੇ ਰੇਟ 'ਚ ਮੋਡੀਫਾਈ ਹੋਇਆ ਦੇ ਜੇ ਟਰੈਕਟਰ, ਆਪਣੇ ਘਰੋਂ ਫ੍ਰੀ ਹੱਕ ਕੇ ਲੈ ਜੇ ਟਰੈਕਟਰ।
ਠੀਕ ਹੈ, ਤੇ ਕਿੰਨੇ ਦਾ ਪੜਾਕਾ ਪਾ ਦੇਗਾ?
ਹਾਂ, ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਫੋੜ ਲੈ ਜਾਓ ਮਿੱਤਰੋ, ਤਿਆਰ ਹੋਇਆ ਵਾ, ਟਾਇਰ ਨਵੇਂ ਆ, ਇੰਜਣ ਗੇਅਰ ਓਕੇ ਆ, ਤਿੰਨ ਸਾਲ ਦੀ ਪੇਂਟ ਦੀ ਗਾਰੰਟੀ ਆ।
ਹਾਂਜੀ ਹਾਂਜੀ,
ਉਦੋਂ ਬਾਅਦ ਤੁਹਾਨੂੰ ਪਤਾ ਯਾਰ ਹੁਣ ਚਾਹੁੰਦੇ ਕਿਉਂ, ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਵਾ, ਡੰਡੇ ਡੁੰਡੇ ਜੇ ਯਾਰ ਜਿੰਨਾ ਸਮਾਨ ਆ ਸਾਰਾ ਲੱਗਿਆ ਵਾ।
ਹਾਂਜੀ ਹਾਂਜੀ ਸਿੰਪਲ ਸਮਾਨ ਲਾ ਕੇ ਵੀ ਦੇਣਾ ਹੋਵੇ ਫਿਰ ਵੀ ਉਹਨੇ ਦਾ ਵਿਕ ਜਾਣਾ, ਸਮਾਨ ਲਾ ਕੇ ਵੀ ਵੇਚਣਾ ਹੋਵੇ ਕਬਾੜ ਚ ਵਿਕ ਜਾਂਦਾ ਵੀਰੇ ਜਮਾ।
ਯਾਰ ਲੱਖ ਤੋਂ ਪਲੱਸ ਤਾਂ ਇਹ ਗੱਲ ਕਰੀ ਕਬਾੜ 'ਚ ਵਿਕਦਾ ਇਹ ਜਮਾ, ਤੇ ਨਵਾਂ ਬਣਾਇਆ ਵਾ। ਤੇ ਆਹ ਯਾਰ ਜਿਵੇਂ ਕਿ ਵੱਡਾ ਭਾਈ ਖੜਾ ਹੀ ਖੜਾ ਇਹਦਾ ਜਮਾ ਸੱਤੀ ਦਸ ਆ ਗਿਆ, ਪਚਵੰਜਾ ਐਚ ਪੀ ਦੇ ਵਿੱਚ ਹੁੰਦਾ ਸੱਜਣੋ।
ਹਾਂਜੀ ਹਾਂਜੀ। ਇਹ ਛੱਤੀ ਦਸ। ਹਾਂ, ਟੌਰ ਦੇਖ ਤੂੰ ਟਰੈਕਟਰ ਦੀ, ਜਿਵੇਂ ਏਜੰਸੀ 'ਚ ਖੜਾ ਹੁੰਦਾ ਇਦਾਂ ਟੌਰ ਆ।
ਹੂੰ
ਟੂਕੇ ਦਾ ਪੇਂਟ ਆ, ਘੋੜਾ ਬੰਪਰ ਲੱਗਾ, ਮਗਰਾੜ ਦੂਜੇ ਲੱਗੇ, ਪੈਰਦਾਨ ਦੂਸਰੇ ਲੱਗੇ, ਅਗਲਾ ਫਰੰਟ ਵਾਲਾ ਹਿੱਸਾ ਫਾਰਮ ਸੱਠ ਦਾ, ਡਿਸਕ ਬ੍ਰੇਕਾਂ ਦੇ ਵਿੱਚ ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਬਿਲਕੁਲ ਨਾਲ।
ਠੀਕ ਹੈ, ਠੀਕ ਹੈ, ਸਾਰਾ ਕੁਝ ਲੱਗਿਆ ਵਾ। ਬੰਪਰ ਘੋੜਾ ਫਾਰਮ ਟਰੈਕ ਵਾਲਾ ਮਿੱਤਰੋ, ਜਿਵੇਂ ਕਿ ਮੂਹਰੇ ਐਲਈਡੀ ਲਾਈਟਾਂ ਆ ਗਈਆਂ, ਹਿੱਸਾ ਵਗੈਰਾ ਲੱਗਿਆ ਵਾ ਤੇ ਸਿਸਟਮ ਵੀ ਇਹਦੇ ਵਧੀਆ ਲੱਗਿਆ ਯਾਰ, ਸੋਹਣਾ ਉਹਦੇ ਨਾਲ।
ਆ ਐਲਈਡੀ ਲਾਈਟਾਂ ਹੀ ਬਹੁਤ ਮਹਿੰਗੀਆਂ, ਹੋਰ ਤਾਂ ਚੀਜ਼ਾਂ ਬਹੁਤ ਆ। ਹਾਂਜੀ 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 ਸਾਰਾ ਕੁਝ ਇਦਾਂ ਹੀ ਆ ਵੀਰੇ।
ਛਤਰੀ ਵੀ ਨਵੀਂ ਆ ਬਾਕੀ ਅਸੈਸਰੀ ਦਾ ਸਾਰੀ। ਤੇ ਅੰਦਰੋਂ ਕਿਵੇਂ ਆ ਇਹ?
ਪੂਰਾ ਫੁੱਲ ਵਧੀਆ ਬਾਈ, ਪੂਰਾ ਫੁੱਲ ਵਧੀਆ ਯਾਰ।
ਜਮਾ ਓਕੇ ਰਿਪੋਰਟ ਆ। ਟਰੈਕਟਰ ਅੰਦਰੋਂ ਵੀ ਜਮਾ ਨਵਾਂ ਹੀ ਆ। ਤੇ ਇਹ ਮਾਡਲ ਕਿੰਨਾ?
ਹਾਂਜੀ ਹਾਂਜੀ। ਮਾਡਲ ਬਾਨਵੇਂ।
ਬਾਨਵੇਂ, ਇਹ ਵੀ ਬਾਨਵੇਂ ਮਾਡਲ ਆ।
ਹਾਂਜੀ ਹਾਂਜੀ
ਤੇ ਏਅਰ ਕਲੀਨਰ ਲੱਗਿਆ ਇਧਰ ਹੌਲੈਂਡ ਵਾਲਾ ਇਹਦੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਨਵੇਂ ਮਾਡਲ ਆ ਤੇ ਡਿਮਾਂਡ ਇਹਦੀ ਕਰੀ ਬੈਠਾ ਦੋ ਲੱਖ ਪੰਤਾਲੀ ਹਜ਼ਾਰ ਹੈ।
ਪੰਤਾਲੀ ਹਜ਼ਾਰ।
ਕਿੰਨੇ ਦਾ ਛੱਡ ਦੇਗਾ?
ਇਹ ਦੋ ਲੱਖ ਵੀਹ ਹਜ਼ਾਰ ਦਾ।
ਦੋ ਲੱਖ ਵੀਹ ਹਜ਼ਾਰ ਦਾ ਸੱਤੀ ਦਸ ਆ ਮਿਲ ਜੂ, ਪੱਚੀ ਹਜ਼ਾਰ ਮਾਨਤਾਨ ਆਹ ਟਰੈਕਟਰ ਦੇ ਵਿੱਚੋਂ ਮਿੱਤਰੋ ਹੋ ਜੂ ਪੱਚੀ ਹਜ਼ਾਰ ਦਾ ਪੜਾਕਾ ਪਤਾ ਤਾਂ ਲਾਹਾ ਲੈਣ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਮੈਂ ਦੱਸ ਦਿੰਦਾ, ਟਰੈਕਟਰ ਇਹਦੇ ਬਾਈ ਕੋਲ ਇੱਥੇ ਨਹੀਂ ਗੱਲ ਜੀ ਮੁੱਕਦੀ। ਇੱਧਰਲੇ ਪਾਸੇ ਖਜ਼ਾਨਾ ਜਾਂ ਖਾਸਾ ਸਾਹਮੀ ਬੈਠਾ। ਤੇ ਆ ਸੋਨਾਲੀਕਾ ਬਾਰੇ ਪਾਈ ਚੱਲਣਾ,
ਸੋਨਾਲੀਕਾ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ, ਨਗਦ ਕੈਸ਼।
ਸਤਾਰਾਂ ਮਾਡਲ ਆ ਤੇ ਟਾਇਰ ਟੂਰਾਂ ਦੀ ਜੇ ਆਪਾਂ ਅੱਛਾ ਪਹਿਲੇ ਨਾਮ ਹੀ ਆ ਤਾਂ ਸੱਜਣਾ, ਟਾਇਰ ਕਿ ਨਹੀਂ ਜਾਣ ਹੀ ਨਹੀਂ ਦਿੱਤਾ, ਪਹਿਲੀ ਹੀ ਮੋੜ ਲਿਆ।
ਪਹਿਲੇ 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 ਸਾਰਾ ਚੱਲਿਆ ਬਾਰਾਂ ਤੇਰਾਂ ਸੌ ਘੰਟਾ ਹੀ ਆ। ਬਾਰਾਂ ਤੇ ਹਾਂ ਬਾਰਾਂ ਤੇਰਾਂ ਸੌ ਘੰਟਾ ਹੀ ਚੱਲਿਆ ਵਾ ਸਾਰਾ ਟਰੈਕਟਰ ਇਹ।
ਬਾਰਾਂ ਤੋਂ ਤੇਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਮਿੱਤਰੋ, ਪਹਿਲੇ ਨਾਮ ਆ। ਮਾਡਲ ਹੈਗਾ ਸਤਾਰਾਂ, ਠੀਕ ਹੈ, ਸਤਾਰਾਂ ਮਾਡਲ ਦੇ ਵਿੱਚ ਆ ਟਰੈਕਟਰ ਤੇ ਨੰਬਰ ਨੰਬਰ ਪੰਜਾਬ ਆ।
ਹਾਂਜੀ, ਸਤਾਰਾਂ। ਪੰਜਾਬ, ਬਾਹਰਲਾ ਨੰਬਰ ਨਹੀਂ ਹੁੰਦਾ, ਪੰਜਾਬ ਨੰਬਰ ਹੋਣਗੇ ਟਰੈਕਟਰ, ਕੋਈ ਬਾਹਰਲਾ ਨੰਬਰ ਨਹੀਂ ਹੁੰਦਾ ਹਜੇ ਤੱਕ।
ਠੀਕ ਹੈ,
ਕਿਸੇ ਤਰ੍ਹਾਂ ਉਦਾਂ ਆਵੇ, ਸਟਿੱਕਰ ਵਗੈਰਾ ਉਵੇਂ ਲੱਗੇ ਵੇ ਆ ਹਜੇ ਤੱਕ।
ਠੀਕ ਹੈ, ਰਿਮਾ ਰੁਮਾ ਦਾ ਪੂਰਾ ਸਾਫ ਹੈ ਟਰੈਕਟਰ।
ਹਾਂ, ਸਟਿੱਕਰ ਵਗੈਰਾ ਰਿਮਾਂ ਤੇ ਯਾਰ, ਆ ਪੰਪ ਦੀ ਉਵੇਂ ਆ ਹਜੇ ਤੱਕ ਹੀ ਲੱਗੀ ਵੀ ਆ ਸੀਲ ਵਗੈਰਾ, ਇਹ ਨਹੀਂ ਗੱਲ ਕੋਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਹੈਗੀ ਆ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ। ਕਿੰਨੇ ਦਾ ਛੱਡ ਦੇਗਾ?
ਜਿਹੜਾ ਵੀਡੀਓ ਸ਼ੇਅਰ ਚਾਰ ਲੱਖ ਦਸ ਹਜ਼ਾਰ ਦਾ।
ਚਾਰ ਲੱਖ ਤੇ ਦਸ ਹਜ਼ਾਰ ਦਾ ਲੈ ਜਾਓ ਮਿੱਤਰੋ, ਪੱਚੀ ਹਜ਼ਾਰ ਮਾਨਤਨ ਆ ਸੋਨਾਲੀਕਾ ਦੇ ਵਿੱਚ ਹੋ ਜੂ।
ਹਜੇ ਆ ਉਵੇਂ ਲੱਗੇ ਆ ਸਟਿੱਕਰ ਏਜੰਸੀ ਵਾਲੇ ਵੀ ਆ, ਆਹ ਟੇਪ ਦੇ ਉਵੇਂ ਲੱਗੇ ਹੋਏ ਆ, ਇਹ ਨਹੀਂ ਗੱਲ ਕੋਈ ਆਪਾਂ ਜੇ ਕਿਤੇ ਵੀ ਕਲਮ ਲੱਗੀ ਹੋਵੇ ਟਰੈਕਟਰ ਦੀ ਦਿੰਦਾਰ ਬੈਠੇ ਆ।
ਠੀਕ ਹੈ, ਠੀਕ ਹੈ। ਤੇ ਟਰੈਕਟਰ ਪਿਆ ਪੂਰਾ ਨਵਾਂ। ਤੇ ਇਧਰਲੇ ਪਾਸੇ ਆ ਫੋਰ ਬਾਈ ਫੋਰ ਵੀ ਖੜਾ ਹੀ ਖੜਾ।
ਹਾਂਜੀ ਹਾਂਜੀ। ਇਹ ਫੋਰ ਵੀਲ ਇੱਕ।
ਇਹ ਆ ਗਿਆ ਜੀ ਛੱਤੀ ਤੀਹ ਸੁਪਰ।
ਹਾਂਜੀ ਹਾਂਜੀ। ਇਹ ਤਾਂ ਦੂਜੇ ਰੇਟ 'ਚ ਹੀ ਦੇਣਾ ਟੂ ਵੀਲਾਂ ਦੇ।
ਆ ਮੂਹਰਲੇ ਟਾਇਰ ਜੇ ਭੁੱਲ ਜਿਓ ਹਨਾ ਵੀ ਟੂ ਵੀਲ ਵਾਲੇ ਰੇਟ ਦੇ ਵਿੱਚ।
ਹਾਂ, ਟੂ ਵੀਲ ਵਾਲਾ ਇੰਨੇ 'ਚ ਫੋਰ ਵੀਲ ਦੇ ਜੇ ਯਾਰ, ਫੇਰ ਆ ਕੇ ਕਹਿ ਜਿਓ ਕੋਈ।
ਲੈ ਵੀ ਮਿੱਤਰੋ, ਟੂ ਵੀਲ ਵਾਲੇ ਰੇਟ ਦੇ ਵਿੱਚ ਫੋਰ ਬਾਈ ਫੋਰ ਛੱਤੀ ਤੀਹ ਲੈ ਜਿਓ। ਪਹਿਲਾਂ ਤਾਂ ਟਾਇਰਾਂ ਦੇ ਮਾਰ ਕੈਮਰਾ ਇਧਰਲੇ ਪਾਸੇ ਦੇਖ, ਕਿਆ ਬਾਤ ਆ ਯਾਰ, ਜਮਾ ਨਵੇਂ ਟਾਇਰ ਆ।
ਹਾਂ, ਉਵੇਂ ਹੀ ਪਏ ਆ ਵੀਰੇ, ਉਹ ਚੱਲਿਆ ਅੱਠ ਸੌ ਘੰਟਾ।
ਅੱਠ ਸੌ ਘੰਟਾ ਚੱਲਿਆ ਟਰੈਕਟਰ, ਛਤਰੀ ਛੁਤਰੀ ਲੱਗੀ ਵੀ ਆ।
ਆਹ ਪੰਪ ਦੀ ਸ਼ੀਲਡ ਆ ਲੈ, ਆਹ ਚੀਜ਼ਾਂ ਨਹੀਂ ਮੋਡੀਫਿਕੇਸ਼ਨ ਕਰਾਉਂਦਾ ਅਗਲਾ, ਆਹ ਕਰਾਉਂਦਾ ਜਿਉਂ ਪੂਰਾ ਵੀ ਕਿਤੇ ਵੀ ਨਹੀਂ ਬਾਈ ਯਾਰ, ਹਜੇ ਤੱਕ ਹੀ ਜਮਾਂ ਨਵਾਂ ਟਰੈਕਟਰ ਆ ਲੈ, ਕਿਤੇ ਵੀ ਕਿਤੇ ਕੋਈ ਤੂੜੀ ਵਾਲੀ ਤੇ ਕੋਈ।
ਤਾਂ ਯਾਰ ਜਦੋਂ ਠੀਕ ਹੈ, ਕਿਆ ਬਾਤ ਆ, ਜਦੋਂ ਘੰਟੇ ਕਹਦਾ ਨਾ ਨਿੱਕੇ ਅੱਠ ਸੌ ਚੱਲਿਆ ਤਾਂ ਅੱਠ ਸੌ ਦੇ ਵਿੱਚ ਤਾਂ ਜਮਾ ਨਵੇਂ ਹੀ ਮਿਲੂ ਤੁਹਾਨੂੰ।
ਹਾਂ, ਜਮਾਂ ਨਵਾਂ ਹੀ ਮਿਲੂਗਾ ਵੀਰੇ।
ਠੀਕ ਹੈ, ਅੱਠ ਸੌ ਘੰਟਾ ਟਰੈਕਟਰ ਚੱਲਿਆ, ਹੌਲੈਂਡ ਨੰਬਰ ਪੰਜਾਹ ਵੀ ਆ, ਇੱਕੀ ਮਾਡਲ ਆ, ਪੰਜਾਬ ਨੰਬਰ ਆ, ਨਗਦ ਕੈਸ਼ ਦਾ ਟਰੈਕਟਰ ਆ।
ਪੰਜਾਹ ਪੰਜਾਹ ਪੰਜਾਹ, ਫਸਟ ਓਨਰ, ਨਗਦ ਕੈਸ਼।
ਤੇ ਇਹਦੀ ਜੇ ਹੁਣ ਡਿਮਾਂਡ ਦੀ ਗੱਲ ਕਰੀਏ ਸੱਤ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ। ਸੱਤ ਪੰਤਾਲੀ ਦੇ ਦਾਂਗੇ, ਸੱਤ ਵੀਹ ਦਾ।
ਕਿੰਨੇ ਦਾ?
ਸੱਤ ਲੱਖ ਤੇ ਵੀਹ ਹਜ਼ਾਰ ਦਾ ਆਹ ਹੌਲੈਂਡ ਲੈ ਜਾਓ ਮਿੱਤਰੋ, ਕਰੋ ਚੈੱਕ।
ਹਾਂਜੀ ਹਾਂਜੀ, ਹੈਵੀ ਲੈਫਟ ਵਾਲਾ ਯਾਰ, ਹੈਵੀ ਜੈਕ ਵਾਲਾ, ਵੱਡੇ ਵਾਲਾ।
ਇਹ ਜਦੋਂ ਤੂੰ ਅੱਠ ਸੌ ਘੰਟੇ ਕਹਿੰਦਾ ਨਾ, ਸਾਡਾ ਜੀ ਨਹੀਂ ਕਰਦਾ ਪਰੇ ਨੂੰ ਜਾਣ ਨੂੰ, ਕਿਉਂਕਿ ਇਹ ਤੋਂ ਬਾਅਦ ਤਾਂ ਨਵਾਂ ਹੀ ਆ ਯਾਰ ਟਰੈਕਟਰ।
ਨਵਾਂ ਹੀ ਹੈ ਟਰੈਕਟਰ।
ਤੇ ਨਾਲ ਅਰਜਨ ਬੈਲੀ ਖੜਾ ਇੱਧਰ, ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਦਸ, ਇਹ ਵੀ ਫੁੱਲ ਚੰਗਾ ਟਰੈਕਟਰ ਜਿੰਨਾ ਕਹਿ ਦੇਗਾ ਬਾਈ।
ਦੋ ਹਜ਼ਾਰ ਦਸ ਮਾਡਲ ਆ। ਠੀਕ ਹੈ।
ਹਾਂ, ਪਾਵਰ ਸਟੀਅਰਿੰਗ ਚ, ਤੇਲ ਬ੍ਰੇਕਾਂ ਚ ਆ ਗਿਆ।
ਤੇਲ, ਬ੍ਰੇਕਾਂ, ਪਾਵਰ ਸਟੀਅਰਿੰਗ ਆ ਤੇ ਕੰਡੀਸ਼ਨ ਟਾਇਰਾਂ ਦੀ ਵੀ ਚੰਗੀ ਪਈ ਆ।
ਹਾਂਜੀ ਹਾਂਜੀ ਹਾਂਜੀ। ਤੇ ਰੇਟ ਦੀ ਗੱਲ ਕਰੀਏ ਤਾਂ ਤਿੰਨ ਪੈਂਹਠ ਡਿਮਾਂਡ ਆ।
ਠੀਕ ਹੈ। ਤਿੰਨ ਪੈਂਹਠ ਡਿਮਾਂਡ ਆ, ਕਿੰਨੇ ਦਾ ਛੱਡੇਗਾ?
ਇਹ ਚ ਫੁੱਲ ਛੋਟ ਕਰ ਦਿੰਦਾ, ਦੱਸ ਕਿੰਨੇ ਕਿੰਨੀ ਛੋਟ ਕਰੀਏ?
ਹੈਂ, ਦੇਖ ਲਾ, ਮੈਂ ਪੜਾਕਾ ਬਾਹਲਾ ਵੱਡਾ ਪਾ ਦੇਣਾ ਹੁਣ ਅਰਜਨ ਚੋਂ।
ਓਨੀ ਕਰ, ਕੋਈ ਚੱਕਰ ਨਹੀਂ, ਉਨੇ ਦਾ ਹੀ ਦੇ ਦਾਂਗੇ ਜਿੰਨੇ ਦਾ ਤੂੰ।
ਤਿੰਨ ਪੈਂਹਠ ਆ, ਪੱਚੀ ਪੱਚੀ ਦਾ ਤੂੰ ਖਾਹੇ ਟਾਈਮ ਦਾ ਡਾਉਂਦਾ ਆਉਣਾ। ਮੈਂ ਕਹਿੰਦਾ ਤਿੰਨ ਲੱਖ ਤੀਹ ਹਜ਼ਾਰ ਦਾ ਦੇਖ ਦਾ ਪੈਂਤੀ ਵਿੱਚੋਂ ਪੱਚੀ ਦਾ ਲੈ ਵੀ ਸਵਾ ਤਿੰਨ ਲੱਖ ਦਾ ਮਿੱਤਰੋ, ਦੋ ਹਜ਼ਾਰ ਦਸ ਮਾਡਲ ਅਰਜਨ ਲੈ ਜਾਓ।
ਪੱਚੀ ਦਾ ਦੇ ਦਾਂਗੇ ਤੈਨੂੰ, ਪੱਚੀ ਦਾ। ਹਾਂ ਜਾ, ਤੇਰੇ ਲਈ ਆਫਰ।
ਨੰਬਰ ਪੰਜਾਹ ਹੀ ਹੈ ਨਾ?
ਪੰਜਾਹ ਪੰਜਾਹ ਪੰਜਾਬ ਚੈਪ ਵਾਲੀ ਕਾਪੀ, ਫਸਟ ਓਨਰ ਹੀ ਹੈ ਵੀ।
ਠੀਕ ਹੈ, ਪਹਿਲੇ ਨਾਮ ਆ ਤੇ ਇਹਦੇ ਚੋਂ ਤਾਂ ਪੜਾਕਾ ਵੱਡਾ ਹੀ ਪਾ ਨੇ।
ਹਾਂ ਹਾਂਜੀ
ਚਾਲੀ ਹਜ਼ਾਰ ਰੁਪਇਆ ਮਾਨਤਾਨ ਅਰਜਨ ਦੇ ਵਿੱਚੋਂ ਹੋ ਜੂ, ਲਾਹਾ ਲੈ ਲਿਓ, ਇਹਦਾ ਵੀ ਲਾਹਾ ਲੈ ਲਿਓ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਖੜਾ ਫਾਰਮ ਟਰੈਕ ਸੱਠ ਈ ਪੀ ਆਈ।
ਇਹ ਤਾਂ ਹਾਂਜੀ ਹਾਂਜੀ, ਇਹ ਤਾਂ ਐਂ ਖੜਾ ਜਿਵੇਂ ਏਜੰਸੀ 'ਚ ਖੜਾ ਹੁੰਦਾ, ਨਵਾਂ ਟਰੈਕਟਰ ਆ।
ਹਾਂ ਹਾਂ, ਤੇ ਇਹਦੇ ਤੋਂ ਪੁੱਛੇ ਬਿਨਾ ਗਏ ਨਾ ਚਟਾਕ ਜੇ ਦੱਸੀ ਜਾਂਦੇ ਵੀ ਰੰਗ ਦਾ ਓਰੀਜਨਲ ਆ।
ਇਹ ਨਹੀਂ ਗੱਲ ਕੋਈ ਚਾਰੇ ਟਾਇਰ ਰੀਨਲ ਵੀਰੇ, ਕਿਤੇ ਵੀ ਕਲਮ ਲੱਗੀ ਹੋਵੇ, ਦੇਣਦਾਰ ਬੈਠੇ ਯਾਰ। ਜਿਹੜੀ ਹੋਊਗੀ ਚੀਜ਼ ਆਪਾਂ ਰੰਗ ਹੋਈ ਹੋਊਗੀ ਉਹ ਦੱਸ ਕੇ ਦੇਵਾਂਗੇ।
ਠੀਕ ਹੈ। ਟੌਪ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਆਇਲ ਟਰਾਂਸਮਿਸ਼ਨ ਤੇ ਬ੍ਰੇਕ ਬਰੂਕ ਸਾਰਾ ਯਾਰ, ਜਿਵੇਂ ਕਰੀਏ ਖੂਬੀਆਂ ਸਾਰੀਆਂ ਨੇ ਟਰੈਕਟਰ ਦੇ ਵਿੱਚ।
ਹਾਂਜੀ ਹਾਂਜੀ, ਸਾਰੀਆਂ ਖੂਬੀਆਂ। ਹਾਂਜੀ ਹਾਂਜੀ।
ਤੇ ਸੀਟ ਕਵਰ ਵੀ ਇਧਰਲੇ ਪਾਸੇ ਮੈਨੂੰ ਲੱਗਦਾ ਸੀਟ ਜੀ ਨਵੀਂ ਲੱਗੀ ਆ ਜਮਾ।
ਚਾਰੇ ਟਾਇਰ ਬੀਕੇਟੀ ਦੇ।
ਟਾਇਰ ਹੈਗੇ ਆ ਚਾਰੇ ਬੀਕੇਟੀ ਦੇ। ਨੰਬਰ ਕਿੱਥੋਂ ਦਾ?
ਪੰਜਾਬ ਪੰਜਾਬ ਪੀਬੀ ਪੈਂਹਠ ਮੋਹਾਲੀ ਦਾ।
ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ। ਇਧਰਲੇ ਪਾਸੇ ਮਿੱਤਰੋ ਤੇਰਾਂ ਮਾਡਲ ਆ, ਡਿਮਾਂਡ ਕਰੀ ਬੈਠਾ ਤਿੰਨ ਲੱਖ ਪਚਾਸੀ ਹਜ਼ਾਰ, ਕਿੰਨੇ ਦਾ?
ਇਹ ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਦਾ।
ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਆਹ ਫਾਰਮ ਟਰੈਕ ਤੁਹਾਨੂੰ ਸੱਜਣੋਂ ਮਿਲ ਜੂ।
ਹੋਰ ਵੀ ਮਾਨਤਾਨ ਕਰ ਦਾਂਗੇ ਯਾਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜੇ।
ਹੋਰ ਵੀ ਹੋ ਜੂ।
ਹਾਂ, ਹੋਰ ਵੀ ਹੋ ਜੂ, ਵੀਡੀਓ ਸ਼ੇਅਰ ਕਰਕੇ ਆ ਜੇ, ਸਕਰੀਨਸ਼ਾਟ ਲੈ ਕੇ ਭੇਜ ਦੇ ਤਾਂ ਬੰਦੇ ਦਾ ਆਪਾਂ ਫੁੱਲ ਮਾਨਤਾਨ ਕਰਕੇ, ਜਿੰਨਿਆਂ 'ਚ ਵੀਡੀਓ 'ਚ ਦੱਸਿਆ ਰੇਟ ਉਦੋਂ ਵੀ ਮਾਨਤਾਨ ਨਾ ਕੀਤਾ ਤਾਂ ਕਹਿ ਦੇ ਨਾ ਕੇ।
ਲੈ ਵੀ ਸੱਜਣੋ, ਠੀਕ ਹੈ, ਮਾਨਤਾਨ ਹੋਰ ਵੀ ਹੋ ਜੂ। ਤੇ ਹੁਣ ਲਾਹਾ ਲੈ ਲਿਓ।
ਹਾਂਜੀ ਹਾਂਜੀ।
ਤੇ ਨਿੱਕੇ ਮੈਨੂੰ ਐਂ ਦੱਸ, ਬੰਦੇ ਪਹੁੰਚਣ ਕਿੱਥੇ ਤੇਰੇ ਕੋਲ?
ਪਹੁੰਚਾ ਰੋਡੇ ਪਿੰਡ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਹੈ?
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਪਚਾਨਵੇਂ ਜ਼ੀਰੋ ਗਿਆਰਾਂ ਉਨਤਾਲੀ ਜ਼ੀਰੋ ਚੌਦਾਂ, ਦੋ ਨੰਬਰ ਚੱਲਦੇ ਆ ਵੀਰੇ।
ਹਾਂਜੀ,
ਕਾਲ ਕਰਕੇ ਤੁਰਿਓ ਜਦੋਂ ਵੀ ਬੰਦਾ ਤੁਰਦਾ, ਕਿਉਂਕਿ ਗਾਹਕ ਕਈ ਵਾਰ ਹੋਰ ਵੀ ਆ ਜਾਂਦਾ ਬਾਅਦ ਚ, ਅਗਲਾ ਕਹਿੰਦਾ ਬਾਈ ਤੁਸੀਂ ਦੱਸਿਆ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਨਿੱਕੇ ਵੀ ਬਹੁਤ ਬਹੁਤ ਧੰਨਵਾਦ ਬਾਈ।
ਓਕੇ।